ਹਾਂਜੀ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਤੇ ਅੱਜ ਅਸੀਂ, ਮੈਂ, ਬਾਬਾ ਜੀ, ਅੰਕਲ ਜੀ ਤੇ ਮੋਜੀ ਭਾਜੀ, ਲੰਬੜਦਾਰ ਜੀ, ਤੇ ਅਸੀਂ ਖੁਰਾਲਗੜ੍ਹ ਸਾਹਿਬ ਜਾ ਰਹੇ ਹਾਂ ਤੇ ਗੱਡੀ ਦੇ ਵਿੱਚ, ਤੇ ਤੁਹਾਨੂੰ ਦਿਖਾਲਦੇ ਅਸੀਂ ਖੁਰਾਲਗੜ੍ਹ ਸਾਹਿਬ ਅੱਜ। ਹਾਂਜੀ ਅੰਕਲ ਜੀ, ਕਿੱਥੇ ਜਾ ਰਹੇ ਹੋ ਤੁਸੀਂ ਸਾਡੇ ਨਾਲ ਅੱਜ ਫਿਰ?
ਅੱਜ ਅਸੀਂ ਸ੍ਰੀ ਗੁਰੂ ਦਾਸ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸ੍ਰੀ ਖੁਰਾਲਗੜ੍ਹ ਸਾਹਿਬ ਜਾ ਰਹੇ ਹਾਂ ਦਰਸ਼ਨ ਕਰਨ ਵਾਸਤੇ।
ਠੀਕ ਹੈ ਜੀ।
ਹਾਂਜੀ, ਅਸੀਂ ਤੁਰੇ ਸੀ ਜੀ ਡੇਢ ਵਜੇ।
ਕਿੰਨੇ ਕੁ ਵਜੇ ਤੁਰੇ ਸੀ ਘਰੋਂ ਤੇ ਕਿੰਨੇ ਕੁ ਵਜੇ ਵਾਪਸ ਆ ਜਾਣਾ ਆਪਾਂ?
ਦੋ ਘੰਟੇ ਲੱਗਣੇ ਆ ਜਾਣ, ਦੋ ਘੰਟੇ ਲੱਗਣੇ ਆ ਆਉਣ ਨੂੰ, ਘੰਟਾ ਕੁ ਉੱਥੇ, ਸੱਤ ਕੁ ਵੱਜ ਜਾਣੇ ਵਾਪਸ ਆਉਂਦਿਆਂ ਨੂੰ।
ਠੀਕ। ਵੈਸੇ ਅੰਕਲ ਜੀ, ਤੁਸੀਂ ਕਿੰਨਵੀਂ ਵਾਰੀ ਜਾ ਰਹੇ ਆ?
ਕੋਈ ਗਿਣਤੀ ਨਹੀਂ ਹੈ ਜੀ, ਪੱਚੀ ਤੀਹ ਵਾਰੀ ਤਾਂ ਹੋ ਗਿਆ ਹੋਣਾ।
ਮੈਂ ਕਹਿੰਦਾ ਆਪਾਂ ਜੇ ਪਿਛਲੇ ਮਹੀਨੇ ਜਾ ਕੇ ਆਏ ਹਨਾ।
ਆਹੋ ਜੀ, ਪੱਚੀ ਤੀਹ ਵਾਰੀ ਹੋ ਗਏ ਜਾਂਦੇ ਸੀ ਘੱਟੋ ਘੱਟ, ਸਾਲ 'ਚ ਤਿੰਨ ਚਾਰ ਚੱਕਰ ਲਾ ਜਾਂਦੇ ਆ।
ਵਾਹ ਜੀ ਵਾਹ,
ਵੱਧ ਲੱਗ ਜਾਂਦੇ।
ਸਹੀ ਆ ਜੀ।
ਤੇ
ਤੇ ਇਸ ਮੈਨੂੰ ਮੌਕਾ ਮਿਲਿਆ ਅੰਕਲ ਜੀ ਨਾਲ ਦੂਜੀ ਵਾਰੀ ਆਉਣ ਨਾਲ। ਪਹਿਲਾਂ ਵੀ ਬੱਸਾਂ ਦਾ ਕਿੰਨੀ ਵਾਰੀ ਆ ਚੁੱਕੇ ਆ, ਦੂਜੀ ਵਾਰੀ ਮੌਕਾ ਮਿਲਿਆ ਅੰਕਲ ਨਾਲ ਆਉਣ ਦਾ।
ਵਧੀਆ, ਤੁਹਾਨੂੰ ਵੀ ਦੇਵੇ, ਤੁਸੀਂ ਵੀ ਗੱਡੀਆਂ ਆਪਣੀਆਂ ਚਾਹੋ,
ਜੀ ਜੀ, ਵਾਹ ਜੀ ਵਾਹ।
ਮਹਾਰਾਜ ਕਿਰਪਾ ਕਰੇ।
ਠੀਕ ਹੈ ਜੀ, ਧੰਨਵਾਦ ਜੀ। ਲਓ ਜੀ, ਹੁਣ ਅਸੀਂ ਨਾ ਖੁਰਾਲਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ। ਇੱਥੇ ਸੰਗਤਾਂ ਦਾ ਪਹਿਲੇ ਬਹੁਤ ਆਈਆਂ ਹੋਈਆਂ ਆ, ਬੱਸਾਂ ਜਾ ਰਹੀਆਂ ਜਿਹੜੀਆਂ ਯਾਤਰਾ ਤੋਂ ਆਈਆਂ ਸੀ। ਆਹ ਦੇਖ ਲਓ, ਸੰਗਤਾਂ ਇੱਧਰ ਵੀ ਖੜੀਆਂ ਆ। ਲਓ ਜੀ,
ਉਹ ਜੇਠੇ ਦਾ ਦਰਸ਼ਨ
ਹਾਂਜੀ, ਜੇਠੇ ਤਾਂ ਉਹ ਹਜੇ ਸੰਗਤ ਤਾਂ ਬਹੁਤ ਥੱਲੇ ਖੜੀ ਆ ਬਾਬਾ ਜੀ।
ਆਹੋ, ਉਹਦਾ ਛੱਕੀ ਮੱਥਾ ਬਾਅਦ ਚੱਕੀ ਆ।
ਲਓ ਜੀ, ਸੰਗਤ ਬੈਠੀ ਹੋਈ ਹੈ ਜਾਣ ਨੂੰ ਵਾਪਸ। ਮਹਾਰਾਜ ਗੱਡੀ ਚੋਂ ਬਾਹਰ ਅਸੀਂ ਹੁਣ ਖੁਰਾਲਗੜ੍ਹ ਸਾਹਿਬ ਪਹੁੰਚ ਗਏ ਹਾਂ। ਹਾਂਜੀ, ਅਸੀਂ ਖੁਰਾਲਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਜੀ। ਮੈਂ, ਮੇਰੇ ਨਾਲ ਤਾਰਾ ਚੰਦ ਅੰਕਲ ਜੀ, ਮੋਜੀ ਭਾਈ, ਬਾਬਾ ਜੀ, ਤੇ ਸੰਗਤਾਂ ਦਾ ਭਾਰੀ ਇਕੱਠ ਹੈ ਅੱਜ ਬਹੁਤ ਜ਼ਿਆਦਾ।
ਅੱਜ ਜੇਠੇ ਐਤਵਾਰ ਕਰਕੇ ਨਾ ਇੱਥੇ ਬਹੁਤ ਜ਼ਿਆਦਾ ਰਸ਼ ਆ ਸੰਗਤਾਂ ਦਾ। ਕੁਛ ਕੁ ਜਾ ਚੁੱਕੀਆਂ ਵਾਪਸ ਤੇ ਕੁਛ ਕੁ ਉਧਰ ਥੱਲੇ ਗੱਡੀਆਂ 'ਚ ਬਹਿ ਰਹੇ ਨੇ, ਕੁਛ ਕੁ ਆ ਵੀ ਰਹੀਆਂ ਨੇ ਹਜੇ ਲਾਗੇ ਛਾਗੇ ਦੀਆਂ।
ਆ ਬੋਰਡ ਤੇ ਬਣਾ ਲਿਆ।
ਲਓ ਜੀ, ਅੱਜ ਜੇਠੇ ਐਤਵਾਰ ਖੁਰਾਲਗੜ੍ਹ ਸਾਹਿਬ ਸੰਗਤਾਂ ਦਾ ਭਾਰੀ ਰਸ਼। ਆ ਸਕਦੇ ਤਾਂ ਮੱਚ ਬੈਟਰ, ਬਹੁਤ ਵਧੀਆ ਗੱਲ ਆ। ਚਲੋ ਠੀਕ ਹੈ, ਓਕੇ ਡਨ।
ਕਹੋ ਨਾਨਕ ਗੁਰ ਬੰਧਨ ਕਾਟੇ, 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 ਕਹੋ ਨਾਨਕ ਗੁਰ ਬੰਧਨ ਕਾਟੇ। ਵਿਸ਼ਨ ਧਿਆਨ ਮਲਾਇਆ ਠਾਕਰ ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕਰ ਤੁਮ ਸ਼ਰਣਾਈ ਆਇਆ, ਤੁਮ ਸ਼ਰਣਾਈ ਆਇਆ ਠਾਕਰ ਤੁਮ ਸ਼ਰਣਾਈ ਆਇਆ। ਤੁਧ ਬਿਨ ਕੌਣ ਕਰੇ ਐਸੀ ਐਸੀ ਲਾਜ, ਤੁਧ ਬਿਨ ਕੌਣ ਕਰੇ
ਆ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਐਸੀ ਐਸੀ ਲਾਜ, ਤੁਧ ਬਿਨ ਕੌਣ ਕਰੇ ਐਸੀ ਐਸੀ ਲਾਜ, ਤੁਧ ਬਿਨ ਕੌਣ ਕਰੇ।
ਤੇ ਲੰਗਰ ਹਾਲ ਦੇਖ ਲਓ ਜੀ ਖੁਰਾਲਗੜ੍ਹ ਸਾਹਿਬ ਦਾ। ਇਹ ਲੰਗਰ ਹਾਲ ਬਹੁਤ ਸਮਾਂ ਪਹਿਲਾਂ, ਯਾਨੀ ਕਿ ਪੰਜ ਕੁ ਸਾਲ ਪਹਿਲਾਂ ਅਸੀਂ ਵੀ ਇੱਥੇ ਪਹਿਲਾਂ ਆ ਕੇ ਲੰਗਰ ਲਾਈਦਾ ਹੁੰਦਾ ਸੀਗਾ। ਲੰਗਰ ਹਾਲ ਖੁਰਾਲਗੜ੍ਹ ਸਾਹਿਬ ਦੇਖ ਲਓ ਜੀ, ਚਰਨ ਛੋਹ ਗੰਗਾ ਸ਼੍ਰੀ ਖੁਰਾਲਗੜ੍ਹ ਸਾਹਿਬ ਲੰਗਰ ਹਾਲ। ਲੰਗਰ ਹਾਲ ਇੱਥੇ ਜਿਹੜੀ ਨਾ ਸੰਗਤਾਂ ਲੰਗਰ ਛਕ ਰਹੀਆਂ, ਉਹਨਾਂ ਦੇ ਨਿਆਣੇ ਵੀ ਖੜਾਉਣ ਲੱਗ ਪਏ। ਕਾਕੇ ਦੀ ਮੰਮੀ ਲੰਗਰ। ਅਸੀਂ ਇੱਥੇ ਸੰਤਾਂ ਨੂੰ ਮਿਲਣ ਜਾ ਰਹੇ ਹਾਂ। ਇੱਥੇ ਸੰਤ ਸੁਰਿੰਦਰ ਦਾਸ ਜੀ ਦੇ ਦਰਸ਼ਨ ਕਰਾਉਂਦੇ ਹਾਂ ਅਸੀਂ ਤੁਹਾਨੂੰ। ਹੁਣ ਜਾ ਰਹੇ ਹਾਂ ਅੰਦਰ, ਦੇਖਦੇ ਹਾਂ। ਜੈ ਸੰਤਾਂ। ਅੰਦਰ ਏਸੀ ਕਮਰਾ, ਸੰਗਤਾਂ ਬੈਠੀਆਂ ਹੋਈਆਂ ਸੰਤਾਂ ਦਾ। ਰਾਜ ਲੰਬੜਦਾਰ ਜੀ, ਬਾਬਾ ਜੀ ਤੇ ਮੋਜੀ ਭਾਜੀ।
ਉਹਨੂੰ ਅੰਦਰ ਆ ਦੇ।
ਬਾਹਰ ਕਰ ਲੈਣੇ ਫੋਟੋ। ਉਹਨੂੰ ਪਤਾ ਹੀ ਹੈ।
ਗੱਡੀ ਬੈਠੋ ਜੀ।
ਹੁਣ ਅਸੀਂ ਸੰਤਾਂ ਨੂੰ ਮਿਲ ਕੇ ਆਏ ਆ। ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮਤਲਬ ਅਸੀਂ ਪੰਜ ਛੇ ਸਾਲ ਲੰਗਰ ਦੀ ਸੇਵਾ ਜਿਹੜੀ ਆ ਉਹ ਫਿਲੌਰ ਦੀ ਪ੍ਰਬੰਧਕ ਕਮੇਟੀ ਤੇ ਸੰਗਤਾਂ ਨਾਲ ਹੁੰਦੀ ਰਹੀ ਆ, ਜਿਹਦੇ ਚ ਲੰਗਰ ਪਾਣੀ ਸਵੇਰ ਨੂੰ ਗਾਉਣ ਵਾਲੇ ਸਾਜੀ ਬਾਜੀ ਸਾਰੇ ਫਿਲੌਰ ਵੱਲੋਂ ਹੁੰਦੇ ਸੀਗੇ। ਜਦੋਂ ਅਸੀਂ ਬੱਸਾਂ ਕਰਕੇ ਆਉਂਦੇ ਹੁੰਦੇ ਸੀਗੇ, ਉਹ ਵੀ ਸਮਾਂ ਸੀਗਾ।
ਠੀਕ ਹੈ ਜੀ,
ਕੋਈ ਨਹੀਂ, ਫੇਰ ਮਹਾਰਾਜ ਕਿਰਪਾ ਕਰੂਗਾ।
ਠੀਕ ਹੈ ਜੀ।
ਗਾਉਣ ਵਾਲੇ ਵੀ ਆਪਾਂ ਲੈ ਕੇ ਆਉਂਦੇ ਹੁੰਦੇ ਸੀ।
ਤੇ ਚਾਰ ਪੰਜ ਸਾਲ ਪਹਿਲਾਂ ਗਾਉਣ ਵਾਲੇ ਵੀ ਆਪਣੇ ਵੱਲੋਂ ਹੁੰਦੇ ਸੀ ਤੇ ਲੰਗਰ ਵੀ ਦੋ ਦਿਨ ਹਲਵਾਈ।
ਲੰਗਰ ਭਾਈ ਵੀ, ਨਾਈ ਵੀ, ਸਾਰੇ ਆਪਣੇ ਹੁੰਦੇ ਸੀ।
ਠੀਕ ਹੈ, ਕਿਆ ਬਾਤ ਆ ਜੀ। ਇਹ ਉਹਦਾ ਹੀ ਫਲ ਆ ਸਾਰਾ, ਕਿਆ ਬਾਤ ਹੈ।
ਹਾਂਜੀ।
ਲੋ ਜੀ, ਹੁਣ ਅਸੀਂ ਵਾਪਸੀ ਜਾ ਰਹੇ ਹਾਂ। ਆ ਗੱਡੀ ਖੜੀ ਆ ਆਪਣੀ ਹੈ ਚੁਤਾਲੀ ਪੰਤਾਲੀ ਚ। ਖੋਲੋ ਜੀ ਡਿੱਗੀ। ਜੈ ਹੋ। ਚਲੋ ਜੀ ਅੰਕਲ ਜੀ, ਬੈਠੋ ਜੀ ਅੱਗੇ ਜੀ। ਲੋ ਜੀ, ਲੋ ਜੀ, ਹੁਣ ਵਾਪਸੀ ਆ ਆਪਣੀ। ਕਰੋ ਸਟਾਰਟ ਗੱਡੀ। ਹੋ ਗਈ। ਚਲੋ ਜੀ, ਚਲੋ ਚਲੋ, ਮੋੜੋ ਗੱਡੀ।